Lok Awaz Sukhdev Singh ਇਸ ਵਕਤ ਗਹਰੀ ਮੰਡੀ ਦੇ ਵਿੱਚ ਆ। ਮੰਡੀ ਦੇ ਦੇ ਵਿੱਚ ਕਣਕ ਜਿਹੜੀ ਤੋਲ ਕੇ ਰੱਖੀ ਗਈ ਆ ਤੇ ਇਹਨਾਂ ਦੇ ਉੱਤੇ ਪਹਿਲਾਂ ਤੋਲੀ ਹੋਈ ਕਣਕ ਜਿਹੜੀ ਇੱਥੇ ਬਹੁਤ ਸਾਰੀ ਭਿੱਜ ਚੁੱਕੀ ਆ। ਬੜਾ ਵੱਡਾ ਤੋਲਣ ਦੇ ਉੱਤੇ ਜਿਹੜਾ ਹੈ ਬਾਅਦ ਸਰਕਾਰ ਵੱਲੋਂ ਜਲਦੀ ਨਾ ਉਠਾਉਣ ਕਰਕੇ ਸਰਕਾਰ ਦਾ ਬਹੁਤ ਭਾਰੀ ਨੁਕਸਾਨ ਆ ਜਿਹੜਾ। ਦੇਖੋ, ਹੁਣ ਧਾਂਕਾਂ ਲਾਈਆਂ ਜਾ ਰਹੀਆਂ ਦੇ ਵਿੱਚ ਜਾਂ ਧਾਂਕਾਂ ਤੇ ਇਹਦੇ ਵਿੱਚ ਮੇਰਾ ਖਿਆਲ ਆ ਵੀ ਕਣਕ ਭਿੱਜਣ ਦੇ ਨਾਲ ਜਿਹੜਾ ਸਰਕਾਰ ਦਾ ਤੇ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਕਣਕ ਦਾ ਇਸ ਕਰਕੇ ਹੋਵੇਗਾ ਕਿ ਗਿੱਲੀ ਹੋ ਗਈ, ਸਮੇਂ ਨਾਲ ਨਾ ਸੰਭਾਲਣ ਕਰਕੇ ਇਹਦੀ ਜਿਹੜੀ ਆ ਜਿਹੜੀ ਇਹ ਕਣਕ ਆ ਸਾਫ ਸੁਥਰੀ ਚਾਹੀਦੀ ਸੀ। ਇਹ ਭਿੱਜਣ ਕਰਕੇ ਜਦੋਂ ਇਹਨੂੰ ਲਾ ਦਿੱਤਾ ਇੱਥੇ ਤੇ ਜਲਦੀ ਫੁੱਲ ਜਾਏ, ਫੁੱਲ ਕੇ ਸਾਰੀ ਖਰਾਬ ਹੋ ਜਾਣੀ ਤੇ ਕਿਸੇ ਵੀ ਵਰਤੋਂ ਯੋਗ ਜਿਹੜੀ ਇਹ ਕਣਕ ਇੱਦਾਂ ਨਹੀਂ ਰਹਿਣੀ। ਜਿੰਨੀਆਂ ਵੀ ਧਾਂਕਾਂ ਲੱਗੀਆਂ ਨੇ ਬਹੁਤ ਸਾਰੀਆਂ, ਮੈਂ ਦੇਖਿਆ ਇਹਦੇ ਵਿੱਚ, ਪਿੱਛੇ ਵੀ ਦੇਖ ਕੇ ਆਇਆ, ਸਭ ਗਿੱਲੀ ਹੋਣ ਦੀ ਵਜ੍ਹਾ ਕਰਕੇ ਹੀ ਆ। ਇਹ ਜਲਦੀ ਸਰਕਾਰ ਨੂੰ ਇਹ ਚਾਹੀਦਾ ਕਿ ਆਪਣਾ ਜਲਦੀ ਉਠਾ ਲਿਆ ਜਾਵੇ ਤਾਂ ਕਿ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਅੱਗੇ ਬਾਰਿਸ਼ ਦੀ ਸੰਭਾਵਨਾ ਹੈਗੀ ਆ, ਨਹੀਂ ਤੇ ਬਹੁਤ ਵੱਡਾ ਨੁਕਸਾਨ ਹੋਵੇਗਾ ਸਰਕਾਰ ਦਾ। ਤੇ ਆਹ ਜਿਹੜਾ ਖੁੱਲੀ ਜਿਹੀ ਕਣਕ ਕਰੀ ਤਾਂ ਇਹ ਖਿਲਰੀ ਜੀ ਕਿਉਂ, ਖੁੱਲੀ ਕਿਉਂ ਹੈ? ਤੇ ਤੁਹਾਡੀ ਬੋਰੀ ਪਾੜ ਗਈ ਹੈ।
ਬੋਰੀ ਪਾਟੀ ਹੈ ਜੀ।
ਤੇ ਚਲੋ, ਇਹਦੇ ਵਿੱਚ ਜਿਹੜਾ ਆਪਾਂ ਡੈਂਪ ਕਰ ਰਹੇ ਹਾਂ ਆਪਣਾ, ਬਾਰਿਸ਼ ਹੋਣ ਤੋਂ ਪਹਿਲਾਂ ਇਹ ਤੋਲੀ ਇਸ ਤਰ੍ਹਾਂ ਹੀ ਰਹਿ ਗਈ,
ਤੋਲੀ ਇਸ ਤਰ੍ਹਾਂ ਇਦਾਂ।
ਮਤਲਬ ਉਹ ਉਸ ਵਕਤ ਨਹੀਂ ਹੋ ਸਕੀ ਤੇ ਭੇਜੀਆਂ ਪੂਰੀਆਂ ਕਰਨ ਕਰਕੇ ਫੇਰ ਹੀ ਦੇਈ ਹੋਈ।
ਚਲੋ ਉੱਥੇ ਚੱਲੀਏ।